ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਦੋਸਤੋ, ਇਸ ਘਰ 'ਚੋਂ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲੈਣ ਦਾ ਕੰਮ ਆ ਵੀਰ ਦਾ ਤੇ ਰੂਟੀਨ 'ਚ ਚੰਗੇ ਪਸ਼ੂ ਵੀਰ ਕੋਲ ਆਏ ਰਹਿੰਦੇ ਆ। ਅੱਜ ਦੀ ਵੀਡੀਓ 'ਚ ਤੁਹਾਨੂੰ ਪੰਜਾਬ ਵਾਲੀ ਜਰਸੀ ਪਹਿਲੇ ਸੂਏ ਦਿਖਾ ਦੇਣੀ ਆ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਦੇ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ, ਵੱਛੀ ਪਹਿਲਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਵੀ ਰੱਖਦਾ ਕਿ 9 ਤੋਂ 10 ਦਿਨ ਪੂਰੀ ਹਜੇ ਕੱਚੀ ਆ। 9-10 ਦਿਨਾਂ ਸੋਹਣਾ ਹਵਾਨਾ ਤਿਆਰ ਕਰ ਜਾਣਾ ਵੱਛੀ ਨੇ। ਦੇਖ ਸਕਦੇ ਹੋ ਦੋਸਤੋ, ਕੱਦ ਕਾਠ ਸੋਹਣਾ ਵਾ ਤੇ ਸੋਹਣੀ ਵੱਛੀ ਆ ਤੇ ਨਾਲ ਜਿਹੜਾ ਤੁਹਾਨੂੰ ਤੋਰ ਕੇ ਦਿਖਾਵਾਂਗੇ ਆਪਾਂ। ਆ ਚੈੱਕ ਕਰ ਸਕਦੇ ਹੋ ਦੋਸਤੋ ਵੱਛੀ ਦੀ ਕੁਆਲਿਟੀ, ਸੋਹਣੀ ਵੱਛੀ ਹੈ ਬਾਈ ਦੀ ਬਰੀਡ ਪੰਜਾਬ ਵਾਲੀ ਜਰਸੀ ਦੇਖ ਸਕਦੇ ਹਾਂ ਜੀ। ਦੋਸਤੋ, ਹਵਾਨੇ ਦੀ ਗੱਲ ਕਰੀਏ ਉਹ ਵੀ ਪੂਰਾ ਚੰਗਾ ਸੋਹਣਾ ਤਿਆਰ ਕੀਤਾ ਹੋਇਆ। ਜਿਹੜੀਆਂ ਤੁਸੀਂ ਦੋ ਮਗਰ ਫੋੜ ਦੇਖ ਰਹੇ ਆ, ਇਹ ਚੱਲਦੀਆਂ ਨਹੀਂ ਗੀਆਂ, ਠੀਕ ਹੈ ਜੀ। ਤੇ ਬਾਈ ਕਹਿੰਦਾ 17-18 ਕਿਲੋ ਖੁੱਲ੍ਹਾ ਚਵਾ ਦੂਗੀ, ਬਾਕੀ ਤੋਂ ਦੇਣਾ ਦੇਣਾ ਵੀ ਚਾਹੀਦਾ ਕਿਉਂਕਿ ਬਰੀਡ ਚੰਗੀ ਹੈ ਦੋਸਤੋ। ਆ ਚੈੱਕ ਕਰ ਸਕਦੇ ਹੋ ਥਣਾਂ ਦੀ ਕੁਆਲਿਟੀ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਚੁਆਈਏ ਲੱਗੇ ਹੋਏ ਆ। ਆ ਦੇਖ ਸਕਦੇ ਹੋ ਦੋਸਤੋ, ਸੋਹਣਾ ਹਵਾਨਾ ਤਿਆਰ ਕਰ ਜਾਣਾ 9-10 ਦਿਨਾਂ 'ਚ ਵੱਛੀ ਨੇ। ਚੰਗੀ ਬਰੀਡ ਆ ਬਾਈ ਦੀ ਜਰਸੀ। ਆ ਦੇਖ ਸਕਦੇ ਹਾਂ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਸੋਹਣੇ ਮੂੰਹ ਮੱਥੇ ਦੀ ਵੱਛੀ ਹੈ ਤੇ ਕੱਦ ਵੀ ਛੋਟਾ ਹੀ ਹੈ, ਕੋਈ ਵੱਡਾ ਕੱਦ ਕਾਠ ਨਹੀਂ ਗਾ। ਤੇ ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹਾਂ ਦੋਸਤੋ, ਸੋਹਣਾ ਹਵਾਨਾ, ਹਜੇ ਕਾਫੀ ਵਾਲ ਢਿੱਲਾਂ ਪਈਆਂ। ਤੇ ਬਾਈ ਕਹਿੰਦਾ ਪ੍ਰਾਈਜ਼ ਫੋਨ ਉੱਪਰ ਹੀ ਕਰਾਂਗੇ, ਜਿਹੜੇ ਵੀਰ ਦੇ ਪਸੰਦ ਆ ਜੂਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੀ। ਦੋਸਤੋ, ਅੱਜ ਦੀ ਵੀਡੀਓ 'ਚ ਇਹ ਇੱਕ ਬਾਈ ਦੀ ਜਰਸੀ ਵੈੜ ਵਿਕਾਊ ਸੀਗੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦਾ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।